ਤੁਸੀਂ ਇੱਧਰ ਸਾਹਮਣੇ ਉੱਪਰ ਤੁਸੀਂ ਫੇਰ ਨਹੀਂ ਖੜਨਾ, ਮੈਂ ਤੁਹਾਨੂੰ ਕਹੀ ਜਾਂਦਾ ਇੱਥੇ ਉੱਤੇ। ਸੁਣੋ ਗੱਲ।
ਚਲਾਵੇ। ਜੋ ਵੀ ਮੇਰੀਆਂ ਮਾਵਾਂ, ਭੈਣਾਂ, ਵੀਰ, ਭਰਾ ਗੁਰੂ ਕੇ ਲੰਗਰਾਂ ਵਾਸਤੇ ਦਸਵੰਧ ਪਾ ਰਹੇ ਹਨ, ਮਾਲਕ ਤੁਹਾਡਾ ਇੱਕ ਇੱਕ ਰੁਪਿਆ ਪਾਈ ਲੈ। ਸੋ ਕਰਮਾਂ ਭਾਗਾਂ ਵਾਲਿਓ, ਗੁਰੂ ਕੇ ਲੰਗਰ ਜ਼ਰੂਰ ਛਕ ਕੇ ਜਾਣ ਲੋੜ ਅਨੁਸਾਰ। ਕਰਮਾਂ ਭਾਗਾਂ ਵਾਲਿਓ, ਜੋ ਗੁਰੂ ਮਹਾਰਾਜ ਦਰਸ਼ਨ ਕਰਨੇ ਆ ਆ ਰਹੇ ਹੋ, ਮਾਲਕ ਤੁਹਾਡੀਆਂ ਸੇਵਾਵਾਂ, ਤੁਹਾਡੀਆਂ ਲੱਗੀਆਂ ਹਾਜ਼ਰੀਆਂ ਕਬੂਲ ਕਰੇ, ਚੜ੍ਹਦੀਆਂ ਕਲਾਂ ਬਖਸ਼ੇ, ਮੇਰੀਆਂ ਮਾਵਾਂ ਭੈਣਾਂ ਦੀਆਂ ਝੋਲੀਆਂ ਖੁਸ਼ੀਆਂ ਨਾਲ। ਕਰਮਾਂ ਭਾਗਾਂ ਵਾਲਿਓ, ਛਕ ਕੇ ਜਾਇਓ ਭਾਈ, ਮਾਲਕ ਤੁਹਾਡੀ ਸੇਵਾ ਲੇਖੇ ਚ ਲਾਵੇ, ਹਾਜ਼ਰੀਆਂ ਕਬੂਲ ਕਰੇ। ਸੋ ਕਰਮਾਂ ਭਾਗਾਂ ਵਾਲਿਓ, ਗੁਰੂ ਮਹਾਰਾਜ ਦਰ ਤੇ ਆਏ ਹੋ, ਪੰਜ ਦਸ ਮਿੰਟ ਲਈ।
ਵਾਈਟ ਕਰਨੀ ਹੈ? ਨਾ ਨਾ।
ਬੋਲਦੇ ਰਹੋ ਬਾਬੇ।
ਨਾਨਕ ਸਿਮਰੈ ਏਕ ਨਾਮ ਫਿਰ ਬਾਰ ਨ ਜਾਈ, ਨਾਨਕ ਸਿਮਰੈ ਏਕ ਨਾਮ ਫਿਰ ਬਾਰ ਨ ਜਾਈ।
ਪਰਮ ਸਨਮਾਨਯੋਗ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬਹੂ ਨਾ ਛਾਡੈ ਖੇਤ। ਖਿਦਰਾਣਾ ਕਰ ਮੁਕਤ ਸਰ ਮੁਕਤ ਮੁਕਤ ਸਭ ਕੀਨ, ਹੋਏ ਸਭ ਜੂਝੈ ਜਬੈ ਜਬੈ ਬਡੋ ਮਰਤਬੋ ਲੀਨ। ਅੱਜ ਉਹਨਾਂ ਮਹਾਨ ਸ਼ਹੀਦਾਂ ਚਾਲੀ ਮੁਕਤਿਆਂ ਦੀ ਯਾਦ ਨੂੰ ਸਮਰਪਿਤ ਹੋ ਕਰਕੇ ਤਖਤ ਸਾਹਿਬ ਦੇ ਸਮੁੱਚੇ ਪ੍ਰਬੰਧ ਵੱਲੋਂ ਮਾਤਾ ਸਾਹਿਬ ਕੌਰ, ਮਾਤਾ ਸੁੰਦਰ ਕੌਰ ਜੀ ਵਿਖੇ ਸਤਿਗੁਰਾਂ ਦੀ ਪਾਵਨ ਪਵਿੱਤਰ ਬਾਣੀ ਦੇ ਚੱਲ ਰਹੇ ਸ੍ਰੀ ਅਖੰਡ ਪਾਠ ਸਾਹਿਬ ਦੇ ਪ੍ਰਵਾਹ ਅੱਜ ਭੋਗ ਪਏ ਹਨ ਤੇ ਉਪਰੰਤ ਦੀਵਾਨ ਸਜੇ। ਨਾਲ ਹੀ ਚਾਲੀ ਮੁਕਤਿਆਂ ਦੇ ਸ਼ਹੀਦੀ ਦਿਹਾੜੇ ਸਮਰਪਿਤ ਮਾਘੀ ਜੋੜ ਮੇਲੇ ਸਮਰਪਿਤ ਅੰਮ੍ਰਿਤ ਵੇਲੇ ਤੋਂ ਹੀ ਬੇਅੰਤ ਸੰਗਤਾਂ ਨੇ ਤਖਤ ਸਾਹਿਬ ਵਿਖੇ ਹਾਜ਼ਰੀਆਂ ਭਰੀਆਂ ਨੇ ਤੇ ਗੁਰੂ ਕੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਨੇ। ਉੱਥੇ ਜਿੱਥੇ ਚਾਲੀ ਮੁਕਤਿਆਂ ਨੂੰ ਨਤਮਸਤਕ ਹੋ ਰਹੇ ਹਨ, ਉੱਥੇ ਅੱਜ ਸੱਚਖੰਡ ਵਸੈ ਨਿਰੰਕਾਰ, ਡਿਠੇ ਸਭੇ ਦਾ ਥਾਵ ਨਹੀਂ ਤੁਧ ਜਿਹਿਆ, ਬਦਹੁ ਪੁਰਖ ਵਿਧਾਤੇ ਤਾਂ ਤੂੰ ਸੋਹਿਆ। ਇੱਕ ਮਾਘ ਸੰਮਤ ਸੋਲਾਂ ਸੌ ਪੰਤਾਲੀ ਅਤੇ ਇੱਕ ਮਾਘ ਪੰਦਰਾਂ ਸੌ ਅਠਾਸੀ ਈਸਵੀ ਨੂੰ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਸਰਬ ਸਾਂਝੀਵਾਲ ਦਾ ਉਪਦੇਸ਼ ਦਿੰਦਿਆਂ ਹੋਇਆਂ ਅੱਜ ਦੇ ਦਿਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਨੀਂਹ ਸਾਈਂ ਮੀਆਂ ਮੀਰ ਤੋਂ ਰਖਾ ਕਰਕੇ ਸਰਬ ਸਾਂਝੀਵਾਲਤਾ ਦਾ ਉਪਦੇਸ਼ ਦਿੱਤਾ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦਾ ਅੱਜ ਸਥਾਪਨਾ ਦਿਵਸ ਹੈ ਤੇ ਉਸ ਮਹਾਨ ਇਹਨਾਂ ਦਿਹਾੜਿਆਂ ਨੂੰ ਸਮਰਪਿਤ ਹੋ ਕਰਕੇ ਸੰਗਤਾਂ ਅੰਮ੍ਰਿਤ ਵੇਲੇ ਤੋਂ ਹਾਜ਼ਰੀਆਂ ਭਰ ਰਹੀਆਂ ਨੇ। ਤਖਤ ਸਾਹਿਬ ਦੇ ਸਮੁੱਚੇ ਪ੍ਰਬੰਧ ਵੱਲੋਂ ਆਈਆਂ ਸੰਗਤਾਂ ਲਈ ਪੁਖਤਾ ਲੰਗਰ ਦੇ ਪ੍ਰਬੰਧ ਅਤੇ ਨਗਰਾਂ ਦੀਆਂ ਸੰਗਤਾਂ ਲੰਗਰਾਂ ਦੇ ਪ੍ਰਬੰਧ ਇੱਥੇ ਸ਼ਹੀਦ ਭਾਈ ਮਨੀ ਸਿੰਘ ਸੇਵਾ ਸੁਸਾਇਟੀ ਅਤੇ ਸੁਖਲੱਦੀ ਦੀ ਸੰਗਤ, ਹੋਰ ਬੇਅੰਤ ਨਗਰਾਂ ਦੀ ਸੰਗਤਾਂ ਵੱਲੋਂ ਇੱਥੇ ਆਣ ਕੇ ਅੱਜ ਲੰਗਰ ਲਾਏ ਗਏ ਜੀ।
ਬਸੰਤ ਕੀ ਵਾਰ ਬਲਰਾਏ ਬਲਰਾਏ ਬਸੰਤ ਚੜਿਆ ਦੇ ਭਮਰਾ, ਇਹ ਜੇ ਜਤ ਫੁਲੇ ਹਰ ਚਿਤ ਲਾਏ, ਇਹ ਜੇ ਜਤ ਫੁਲੇ ਹਰ ਚਿਤ ਲਾਏ, ਇਹ ਜੇ ਜਤ ਫੁਲੇ ਹਰ ਚਿਤ ਲਾਏ। ਬਸੰਤ ਚੜਿਆ ਫੁਲੇ ਭਮਰਾ, ਬਸੰਤ ਚੜਿਆ ਫੁਲੇ ਭਮਰਾ।
ਮਾਘ ਮੱਛਰ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ, ਹਰ ਕਾ ਨਾਮ ਧਿਆਏ ਸੋ ਸਭਨਾ ਨੂੰ ਵਰਦਾਨ। ਇਹਦੇ ਨਾਲ ਕੀ ਹੋਵੇਗਾ ਮਹਾਰਾਜ ਕਹਿੰਦੇ?
ਹਰ ਕਾ ਨਾਮ ਧਿਆਇ ਕੇ ਮੋਹ ਪਾਈ ਬਰਕਤ ਪਾਈ
ਲੱਗੇ ਪੂਰਾ ਨਾਮ ਧਿਆਨ ਸਤਿਗੁਰੂ ਦੀ ਮਹਾਰਾਜ ਕਿਰਪਾ ਦੇ ਨਾਲ। ਸੋ ਸਤਿਗੁਰੂ ਗੁਰੂ ਅਰਜਨ ਸਾਹਿਬ ਫਿਰ ਅੱਗੇ ਕੀ ਸਮਝਾਉਣਾ ਚਾਹੁੰਦੇ ਸੰਗਤ?